ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਤੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਅਤੇ ਏਡੀਸੀ ਦਿਹਾਤੀ ਵਿਕਾਸ ਅਨੁਪ੍ਰਿਤਾ ਜੋਹਲ ਦੀ ਅਗਵਾਈ ਹੇਠ ਸ਼ੀਸ਼ ਮਹਿਲ ਵਿਖੇ ਲੱਗ ਰਹੇ ਸਰਸ ਮੇਲੇ ਦੇ ਵਿੱਚ ਨਸ਼ਾ ਮੁਕਤ ਭਾਰਤ ਅਭਿਆਨ ਦੇ ਤਹਿਤ ਜਾਗਰੂਕਤਾ ਰੈਲੀ ਕੱਢੀ ਗਈ ਹੈ, ਜਿਸ ਦੇ ਵਿੱਚ ਐਸਡੀਐਮ ਨਾਭਾ ਅਤੇ ਆਰਟੀਏ ਨਮਨ ਮਾਰਕਨ ਅਤੇ ਡੀਐਸਪੀ ਸਿਟੀ 2 ਮਨੋਜ ਗੋਰਸੀ ਅਤੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਜੋਬਨਦੀਪ ਕੌਰ ਚੀਮਾ ਨੇ ਸ਼ਿਰਕਤ ਕੀਤੀ ਹੈ। ਜ਼ਿਕਰਯੋਗ ਹੈ ਕਿ ਸਮਾਜ ਸੇਵੀ ਸੰਸਥਾਵਾਂ ਯੂਥ ਫੈਡਰੇਸ਼ਨ ਆਫ ਇੰਡੀਆ ਅਤੇ ਪਾਵਰ ਹਾਊਸ ਯੂਥ ਕਲੱਬ ਅਤੇ ਸਰਕਾਰੀ ਆਈਟੀਆਈ ਲੜਕੇ ਲੜਕੀਆਂ ਦੇ ਵਲੰਟੀਅਰਸ ਇੰਚਾਰਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਰਾਜ ਯੁਵਾ ਪੁਰਸਕਾਰ ਵਿਜੇਤਾ ਪਰਮਿੰਦਰ ਪਹਿਲਵਾਨ, ਮੈਂਬਰ ਨਸ਼ਾ ਮੁਕਤ ਭਾਰਤ ਅਭਿਆਨ ਅਤੇ ਮੈਂਬਰ ਜ਼ਿਲ੍ਹਾ ਸਾਂਝ ਕੇਂਦਰ ਅਤੇ ਮੈਂਬਰ ਜ਼ਿਲ੍ਹਾ ਸਾਂਝ ਕੇਂਦਰ, ਮੈਂਬਰ ਜ਼ਿਲ੍ਹਾ ਯੁਵਾ ਸਾਂਝ ਕਮੇਟੀ, ਗਵਰਨਰ ਐਵਾਰਡੀ ਜਤਵਿੰਦਰ ਗਰੇਵਾਲ, ਮੈਂਬਰ ਨਸ਼ਾ ਮੁਕਤ ਭਾਰਤ ਅਭਿਆਨ ਲੈਫਟੀਨੈਂਟ ਜਗਦੀਪ ਸਿੰਘ ਜੋਸ਼ੀ ਦੀ ਅਗਵਾਈ ਹੇਠ ਵਲੰਟੀਅਰਜ਼ ਜਿੱਥੇ ਮੇਲੇ ਦੇ ਵਿੱਚ ਪਬਲਿਕ ਨੂੰ ਹਰ ਸੰਭਵ ਵਲੰਟੀਅਰ ਸੇਵਾਵਾਂ ਦੇ ਰਹੇ ਨੇ, ਉੱਥੇ ਹੀ ਮੇਲੇ ਦੇ ਵਿੱਚ ਆਉਣ ਵਾਲੀ ਪਬਲਿਕ ਅਤੇ ਨੌਜਵਾਨਾਂ ਨੂੰ ਨਸ਼ਿਆਂ ਦੇ ਵਿਰੁੱਧ ਵੀ ਜਾਗਰੂਕ ਕਰ ਰਹੇ ਨੇ। ਇਸ ਮੌਕੇ ਸੰਬੋਧਨ ਕਰਦੇ ਐਸਡੀਐਮ ਨਾਭਾ ਅਤੇ ਹੋਰ ਅਧਿਕਾਰੀਆਂ ਨੇ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਜਿਹੜਾ ਇਹ ਪਟਿਆਲਾ ਹੈਰੀਟੇਜ ਜਿਹੜਾ ਮੇਲਾ ਲੱਗ ਰਿਹਾ ਹੈ, ਇਹਦੇ ਵਿੱਚ ਤੁਹਾਡਾ ਫਲਾਵਰ ਸ਼ੋਅ ਹੈ, ਉਹਦੇ ਬਾਰੇ ਦੱਸੋ ਵੀ।
ਇਹ ਕੱਲ ਸ਼ੁਰੂ ਹੋ ਰਿਹਾ ਜੀ 13 ਫਰਵਰੀ ਨੂੰ। ਹੈਰੀਟੇਜ ਦਾ ਜਿਹੜਾ ਮੇਲਾ ਹੈਗਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੰਜਾਬ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ। ਉਹਦੇ ਵਿੱਚ ਫਲਾਵਰ ਸ਼ੋਅ ਤੇ ਫੂਡ ਫੈਸਟੀਵਲ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇੱਥੇ ਹੋ ਰਿਹਾ। ਜਿਹੜੇ ਸਾਹਮਣੇ ਤੁਹਾਡੇ ਸਟਾਲ ਲੱਗ ਰਹੇ ਨੇ, ਇਹ ਫਲਾਵਰ ਸ਼ੋਅ ਦਾ ਪਾਰਟ ਹੈ। ਆ ਦੇਖੋ, ਫੁੱਲ ਪਏ ਨੇ ਇੱਥੇ ਸਾਰੇ ਤੇ ਇਹਦੇ 'ਚ ਫਲਾਵਰ ਕੰਪੀਟੀਸ਼ਨ ਹੈ ਸਾਡਾ, ਚਾਰ ਕੈਟਾਗਰੀਜ਼ ਨੇ। ਇਹਦੇ ਵਿੱਚ ਆਰਟਿਸਟਿਕ ਡਿਸਪਲੇ ਹੈ ਗਮਲਿਆਂ ਦਾ, ਕੱਟ ਫਲਾਵਰ ਹੈਗਾ ਜਿਹੜਾ ਫੁੱਲ ਆਪਾਂ ਫਲਾਵਰ ਪੌਟਸ ਦੇ ਵਿੱਚ ਲਾਉਂਦੇ ਹਾਂ, ਤੇ ਗਮਲਿਆਂ ਦਾ ਕੰਪੀਟੀਸ਼ਨ ਹੈ, ਇੱਕ ਫਲਾਵਰ ਅਰੇਂਜਮੈਂਟ ਦਾ ਕੰਪੀਟੀਸ਼ਨ ਹੈਗਾ ਕੱਲ੍ਹ। ਤੇ ਬਾਕੀ ਸਾਡੇ ਮਹਿਕਮੇ ਦਾ ਸਟਾਲ ਹੋਏਗਾ, ਜਿਹੜੇ ਕਿਸਾਨ ਸਾਡੇ ਨਾਲ ਕੋਈ ਜੁੜੇ ਨੇ ਬਾਗਬਾਨੀ ਦੇ ਵਿੱਚ, ਉਹਨਾਂ ਦੇ ਸਟਾਲ ਹੋਣਗੇ। ਇੱਕ ਸਾਡੇ ਬਾਰਾਂਦਰੀ ਦੇ ਅੰਦਰ ਵੀਰਵਾਰ ਨੂੰ, ਹਰ ਵੀਰਵਾਰ ਨੂੰ ਇੱਕ ਮੰਡੀ ਲੱਗਦੀ ਹੈ ਕਿਸਾਨਾਂ ਦੀ, ਉਹ ਵੀ ਕੱਲ ਇੱਥੇ ਹੋਣਗੇ ਸਾਰੇ। ਕੱਲ ਵੀਰਵਾਰ ਵੀ ਹੈਗਾ ਤੇ ਵੈਸੇ ਵੀ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਕਿ ਵੀ ਆਪਣੇ, ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਵੇ। ਪਰਪਸ ਇਸ ਮੇਲੇ ਦਾ, ਜਿਵੇਂ ਆਪਾਂ ਕਹਿੰਦੇ ਵਿਰਾਸਤੀ ਮੇਲਾ ਹੈ, ਨਾਲ ਹੀ ਇੱਥੇ ਫੂਡ ਦੇ ਵੀ ਪੁਰਾਣੇ ਜਿਹੜੇ ਪਟਿਆਲੇ ਦੇ ਖਾਣੇ ਹੈਗੇ ਨੇ, ਉਹਨਾਂ ਦਾ ਵੀ ਸਟਾਲ ਲੱਗੇਗਾ। ਤੇ ਕੱਲ ਉਮੀਦ ਹੈਗੀ ਹੈ ਕਿ ਕਾਫੀ ਲੋਕ ਇਸ ਮੇਲੇ ਦੇ ਵਿੱਚ ਆਉਣਗੇ, ਜਿਹਦੇ ਨਾਲ ਫੁੱਲਾਂ ਦੇ ਪ੍ਰਤੀ ਉਹਨਾਂ ਨੂੰ ਪਤਾ ਲੱਗੇਗਾ, ਜਿਹੜੇ ਫੁੱਲ ਕਮਰਸ਼ੀਅਲ ਤਰੀਕੇ ਨਾਲ ਵੀ ਕਾਸ਼ਤ ਹੋ ਰਹੀ ਹੈ, ਤੇ ਕੰਪੀਟੀਸ਼ਨ 'ਚ ਪਾਰਟ ਲੈਣਗੇ। ਤੇ ਬਾਗਬਾਨੀ ਨਾਲ ਰਿਲੇਟਡ ਜਿਹੜੇ ਵੀ ਸਾਡੇ ਸਟਾਲ ਹੋਣਗੇ, ਸਾਡੇ ਮਹਿਕਮੇ ਦਾ ਸਟਾਲ ਹੋਏਗਾ। ਤੇ ਇਸ ਤੋਂ ਇਲਾਵਾ ਸਾਡੇ ਸੀਡ ਵਾਲੇ ਨੇ, ਨਰਸਰੀ ਵਾਲੇ ਨੇ, ਇਹ ਸਾਰੇ ਲੋਕ ਕੱਲ ਆਉਣਗੇ।
ਇਹ ਸਰ ਆਪਣਾ ਕਿੰਨੇ ਚਿਰ ਤੋਂ ਇਹ ਚੱਲ ਰਿਹਾ ਜੀ ਮੇਲਾ?
ਇਹ ਕੱਲ ਸ਼ੁਰੂ ਹੋਣਾ ਹੈ ਜੀ। ਕੱਲ ਸਵੇਰੇ ਹੈਰੀਟੇਜ ਵਾਕ ਹੈ, ਉਸ ਤੋਂ ਬਾਅਦ ਫਿਰ ਇਹ ਮੇਲਾ ਹੈਗਾ, ਇੱਥੇ ਸਾਡੇ ਫਲਾਵਰ ਸ਼ੋਅ ਹੈ ਤੇ ਕੱਲ ਦਾ ਦਿਨ ਇਹ ਚੱਲੇਗਾ। ਉਸ ਤੋਂ ਬਾਅਦ ਫਿਰ ਹੋਰ ਅਲੱਗ-ਅਲੱਗ ਐਕਟੀਵਿਟੀਜ਼ ਨੇ, ਕੋਈ ਸ਼ੀਸ਼ ਮਹਿਲ 'ਚ ਹੈ, ਕੋਈ ਕਿਲ੍ਹਾ ਮੁਬਾਰਕ ਹੈ। ਮਤਲਬ ਸਾਡਾ ਜਿਹੜਾ ਇਹ ਫਲਾਵਰ ਸ਼ੋਅ ਹੈ, ਇਹ ਕੱਲ ਦਾ ਦਿਨ ਹੈ।
ਨਹੀਂ, ਇਹ ਆਪਣਾ ਕਿੰਨੇ ਚਿਰ ਤੋਂ, ਕਿੰਨੇ ਸਾਲਾਂ ਤੋਂ ਚੱਲ ਰਿਹਾ ਪ੍ਰੋਗਰਾਮ?
ਇਹ ਮੇਰੇ ਖਿਆਲ 5-6 ਸਾਲ ਤੋਂ ਤਾਂ ਚੱਲ ਹੀ ਰਿਹਾ ਜੀ, ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ ਹੈ। 18-19 ਔਨਵਰਡਸ ਇਹ ਮਤਲਬ ਰੈਗੂਲਰ ਚੱਲ ਰਿਹਾ ਹੈ ਤੇ ਹਰ ਸਾਲ ਹੁੰਦਾ ਹੈ, ਫਰਵਰੀ ਦੇ ਮਹੀਨੇ 'ਚ ਹੀ ਹੁੰਦਾ, ਫਰਵਰੀ, ਕਈ ਵਾਰ ਮਾਰਚ ਤੱਕ ਵੀ ਹੋ ਜਾਂਦਾ।
ਓਕੇ ਜੀ, Thank you.
ਹਾਂਜੀ।